ਪਰਮਜੀਤ ਬਾਬਾ ਜੀ ਢਿੱਲੇ ਹੋਏ ਸੀ 2013 ਦੇ ਵਿੱਚ ਰਾਤ ਨੂੰ ਬਾਬਾ ਜੀ ਕਹਿੰਦੇ ਪਰਮਜੀਤ ਕੀ ਹੋ ਰਿਹਾ ਹੈ ਕੁਛ ਨਹੀਂ ਕਹਿੰਦੇ ਕੁਸ਼ਤਾਂ ਹੋ ਰਿਹਾ ਹੈ ਕਹਿੰਦੇ ਮਹਾਰਾਜ ਜੀ ਨੂੰ ਖੱਬੀ ਬਾਹਂ ਚ ਛੋਟਾ ਛੋਟਾ ਹਰਦਦ ਹੋ ਰਿਹਾ ਹੈ ਹੋਰ ਕੁਛ ਨਹੀਂ ਕਹਿੰਦੇ ਜਾਂ ਜਵੈਨ ਖਾਲਾ ਲੰਗਰ ਚ ਜਾ ਕੇ ਪਿੱਛੋਂ ਹਰੀ ਸਿੰਘ ਜੀ ਨੂੰ ਬੁਲਾ ਲਿਆ ਕਹਿੰਦੇ ਇਹਨੂੰ ਹੁਣੇ ਲੁਧਿਆਣੇ ਲੈ ਜਾ ਕਹਿੰਦੇ ਡਾਕਟਰ ਆਰ ਪੀ ਸਿੰਘ ਕੋਲ ਲੈ ਜਾ ਜਿੰਦਰ ਨੂੰ ਫੋਨ ਕਰ ਦੋ ਉਹ ਕਹਿੰਦੇ ਠੀਕ ਹੈ ਪਰ ਉਹ ਜੀ ਤਾਂ ਬਾਬਾ ਜੀ ਨੂੰ ਕਹਿਣ ਲੱਗੇ ਵੀ ਚਲੋ ਜਾਣਾ ਪਰ ਜੀ ਬਾਬਾ ਜੀ ਕਹਿੰਦੇ ਕਿੱਥੇ ਜਾਣਾ ਕਹਿੰਦੇ ਬਾਬਿਆਂ ਨੇ ਕਿਹਾ ਵੀ ਪੰਚਮਾ ਹਸਪੀਟਲ ਜਾਣਾ ਪਰ ਜੀ ਬਾਬਾ ਜੀ ਕਹਿੰਦੇ ਕੁਛ ਨਹੀਂ ਮੈਂ ਠੀਕ ਨਾ ਬਾਬਾ ਜੀ ਖਿੜਕੀ ਚੋਂ ਦੇਖ ਰਹੇ ਸੀ ਬ ਉਹ ਜਾਂਦੇ ਜਾਂਦੇ ਉਹ ਟੈਕ ਹੋ ਗਿਆ ਸਵੇਰ ਤੱਕ ਉਹਨਾਂ ਨੇ ਦੇਖਿਆ ਉਹ ਟੈਕ ਹੋ ਗਿਆ ਹਾਰਟ ਦੇ ਇਕੱਠੇ ਡਾਕਟਰਾਂ ਨੇ ਕਿਹਾ ਵੀ ਇਹ ਤਾਂ ਡੈੱਡ ਕਲੀਅਰ ਕਰ ਦਿੱਤੀ ਫਿਰ ਬਾਬਾ ਜੀ ਨੇ ਇਧਰੋਂ ਫੋਨ ਕੀਤਾ ਕਹਿੰਦੇ ਪੁੱਛੋ ਪਰਮਜੀਤਾ ਕੀ ਹਾਲ ਪੁੱਛਿਆ ਤਾਂ ਮਹਾਰਾਜ ਜੀ ਛੇੜ ਗਏ ਉਹ ਭਾਈ ਕਹਿੰਦੇ ਆਪਾਂ ਥੱਕ ਜਾਂਦੇ ਆਪਾਂ ਸਾਹ ਲੈਣ ਲੱਗ ਜਾਂਦੇ ਆਂ ਦਿਲ ਵੀ ਸਾਹ ਲੈਣ ਲੱਗ ਗਿਆ ਹੋਣਾ ਕੋਈ ਗੱਤਨ ਕੋ ਚੰਗੀ ਜੀ ਦਵਾਈ ਦੇ ਕੇ ਦੇਖੋ ਚਲੋ ਜੀ ਉਹ ਡਾਕਟਰ ਆਰ ਪੀ ਸਿੰਘ ਬਾਬਾ ਜੀ ਤੇ ਸ਼ਰਦਾ ਰੱਖਦਾ ਸੀ ਉਹ ਕਹਿੰਦਾ ਵੀ ਹੁਣ ਦਵਾਈ ਤਾਂ ਨਹੀਂ ਖਾਸੇ ਚ ਦੇ ਸਕਦੇ ਵੀ ਸ਼ੌਕਲਾਸ ਬਿਜਲੀ ਦਾ ਝਟਕਾ ਇੰਨਾ ਬਚਨ ਕਰਕੇ ਚੰਗੀ ਜੀ ਦਵਾਈ ਦਿਓ ਬਾਬਾ ਭਾਈ ਅਸਨ ਤੋਂ ਉੱਠ ਕੇ ਬਾਥਰ ਗਏ ਉੱਧਰ ਉਹਨਾਂ ਨੂੰ ਕਹਤਾ ਵੀ ਸ਼ੌਕ ਲਾਓ ਜਦੋਂ ਸ਼ੌਕ ਲਾਇਆ ਬਿਲਕੁਲ ਨੇਦਰ ਖੋਲਦੇ ਸਰ ਪਹਿਲਾ ਵਰਡ ਜਿਹੜਾ ਸੰਤ ਪਰਮਜੀਤ ਸਿੰਘ ਨੇ ਬੋਲਿਆ ਉਹ ਵੀ ਸੀ ਪਰ ਇਹੋ ਜੋ ਬਾਬੇ ਖੜੇ ਆ ਮੱਥਾ ਟੇਕਦੇ ਫਿਰ ਕਹਿੰਦਾ ਕਿੱਥੇ ਖੜੇ ਬਾਬੇ ਕਹਿੰਦੇ ਹੁਣ ਇੱਥੇ ਖੜੇ ਸੀ ਉੱਥੋਂ ਉੱਧਰ ਪਹੁੰਚ ਗਏ ਫਿਰ ਬਾਹਰ ਆ ਕੇ ਕਹਿੰਦੇ ਭਾਈ ਹੁਣ ਪੁੱਛੋ ਫੋਨ ਕਰਕੇ ਕੀ ਹਾਲ ਹੈ ਪੁੱਛਿਆ ਕਹਿੰਦੇ ਜੀ ਅੱਖਾਂ ਖੋਲ ਲਈ